ਏ ਵੀਰ ਜੀ ਕੀ ਨਾ ਕੀ ਗਲਤ ਹੋਈ ਜੀ ਕੱਲ ਇਦਾਂ ਹੋਇਆ ਵੀ ਜਦੋਂ ਅਸੀਂ ਬੈਠੇ ਮੈਂ ਤੇ ਪਿੰਡ ਬੈਠਾ ਸਾਂ ਤੇ ਰਸਤੇ 'ਚ ਜਾਂ ਮੁੰਡੇ ਸਾਡੇ ਆਉਂਦੇ ਸੀ ਮੰਗਲੋਂ ਤੇ ਉਹ ਵੀ ਕਿਤੇ ਜਾਣ ਰਿਹਾ ਪਤਾ ਨਹੀਂ ਆਹੋ ਸਾਹਮਣੇ ਕਿਤੇ ਵੱਜ ਗਿਆ ਤੇ ਸਾਨੂੰ ਜਦੋਂ ਪਤਾ ਲੱਗਾ ਵੀ ਆਹ ਗੱਲ ਹੋ ਗਈ ਆ ਤੇ ਮੈਂ ਤੇ ਰੋਟੀ ਭਾਗ ਲੱਗਾ ਘਾਣ ਤੇ ਮੈਨੂੰ ਜਦੋਂ ਪਤਾ ਲੱਗਾ ਮੈਂ ਸਭ ਕੁਝ ਛੇਤੀ ਛੱਡ ਕੇ ਤੇ ਭੱਜ ਉੱਠਾਂ ਆਣ ਕੇ ਵੇਖਿਆ ਤੇ ਸਾਡੇ ਮੁੰਡੇ ਦੀ ਵੀ ਡੈਥ ਹੋ ਗਈ ਉਹ ਤੇ ਪਹਿਲੋਂ ਦਾ ਸੁਣਿਆ ਸੀ ਉਹਦੀ ਉੱਥੇ ਡੈਥ ਹੋ ਗਈ ਆ ਤੇ ਜਦੋਂ ਆਣ ਕੇ ਵੇਖਿਆ ਤੇ ਸਾਡਾ ਮੁੰਡਾ ਵੀ ਡੈਥ ਹੋ ਗਈ ਉਹਦੇ ਨਾਲ ਹੀ ਜਖਮੀ ਹੋਏ ਕੋਈ ਇੱਕ ਲక్ష్ਮੀ ਹੋਇਆ ਵਾਲੀ ਲੱਤ ਉੱਤੀ ਦੋ ਸਾਮਾ ਤੋਂ ਕੀ ਨਾ ਇਹ ਤੇ ਉਮਰ ਕਿੰਨੀ ਜਿਹੜੀ ਵੀ ਕੀ ਕਰਦਾ ਕੀ ਕੰਮ ਹੀ ਕਰਦਾ ਸੀ ਇਹ ਕੰਮ ਹੀ ਆ ਜੀ ਸੋਣਾ ਚਾਣਾ ਲਾਉਂਦੇ ਜੀ ਨਾ ਚਾਣਾ ਲਾਉਂਦੇ ਲਾਦੇ ਆਣੂ ਆ ਕੇ ਸਵੇਰੇ ਕਿਤੇ ਜਾਣਾ ਹੈ ਇਹਨਾਂ ਨੇ ਜਾਂਦੇ ਵਾਲ ਨੂੰ ਇੱਕ ਟਾਉਣ ਚਲੇ ਆ ਤੇ ਨੇਰਾ ਹੋਣ ਕਰਕੇ ਜਾਂ ਕਿੰਨੇ ਪੈਨ ਭਰਾ ਜੀ ਇਹ ਚਾਰ ਭਰਾ ਨੇ ਲੋ ਏਕੇ ਤੋਂ ਵੱਡਾ ਦੋ ਛੋਟੇ ਆ ਹਾਂ ਜੀ ਅੱਜ ਸਰ ਐਕਸੀਡੈਂਟ ਹੋਇਆ ਕੀ ਮਾਮਲਾ ਸਰ ਇਹਦੇ ਵਿੱਚ ਦੋ ਮੋਟਰਸਾਈਕਲਾਂ ਦੀ ਆਸਮੇਂ ਟੱਕਰ ਹੋਈ ਆ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਮੇਰੀ ਪੁਲਿਸ ਪਾਰਟੀ ਮੋਕੇ ਤੇ ਆ ਉਹਦੇ ਜਿੰਨਾ ਪਤਾ ਲੱਗਾ ਕਿ ਦੋ ਮੁੰਡੇ ਆ ਜੀ ਕਾਫੀ ਜ਼ਿਆਦਾ ਸੀਰੀਅਸ ਇੰਜੂਰਡ ਨੇ ਸ਼ਹਿਰ ਉਹਦੇ ਚੋਂ ਇੱਕ ਦੀ ਡੈਥ ਹੋ ਗਈ ਆ ਬਾਕੀ ਜਾ ਕੇ ਮੋਕੇ ਦੇ ਆਰਟੀ ਦੀ ਸਟੋਰ ਦੇਖ ਲੈਣੇ ਆ ਤੇ ਸਾਡੀ ਕਾਨੂੰਨੀ ਕਾਰਵਾਈ ਚੱਲ ਰਹੀ ਹੈ ਕੋਈ ਪਤਾ ਲੱਗਾ ਫੌਜੀ ਜਵਾਨ ਦੀ ਵੀ ਡੈਥ ਹੋਈ ਹੈ ਕਿ ਜੀ ਆਹਾਂ ਉਹ ਦੇਖਦੇ ਆਂ ਜੀ ਮੋਕੇ ਦੇ ਚੋਂ ਸਾਡੇ ਗਏ ਨੇ ਦੋਨੋਂ ਦੋ ਟੀਮਾਂ ਮੇ ਭੇਜੀਆਂ ਜੀ ਲਗ ਲਗ ਜਗ੍ਹਾ ਤੇ ਉਹ ਦੇਖ ਰਹੀਆਂ